ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਫਾਰਮ ਦੇ ਵਿੱਚ ਬਾਈ ਕੋਲੇ ਪੰਜ ਗਾਵਾਂ ਵਿਕਾਊ ਆ, ਇੱਕ ਤਾਜੀ ਸੂਈ ਆ ਤੇ ਚਾਰ ਗੱਭਣ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂਜੀ, ਬਹੁਤ ਵਧੀਆ ਜੀ।
ਵੇਖ ਗਏ ਸੀ ਮਾਲ ਬਾਈ?
ਹਾਂਜੀ ਹਾਂਜੀ, ਬਸ ਘੰਟੇ ਕੁ 'ਚ ਵਿਕ ਗਿਆ ਸੀ।
ਮੁੱਲ ਜਮਾ ਜਾਇਜ਼ ਸੀ ਹਨਾ?
ਮੁੱਲ ਆਪਣੇ ਜਾਇਜ਼ ਹੀ ਹੁੰਦੇ ਜੀ।
ਮਾਲ ਚੰਗਾ ਸੀ ਹਨਾ?
ਹਾਂਜੀ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਈ?
ਨੇੜੇ ਤਾਂ ਸਲਾਪੁਰ ਆ ਜਾਂਦਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ, ਜਾਣੀ ਵਿਚਾਲੇ ਜਿਹੇ ਪਿੰਡ ਆ ਜਾਂਦੇ ਆਪਣਾ।
ਹੂੰ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦਿੰਦੇ ਆ, ਕਿਹੜਾ ਸੂਆ ਸੂਈ ਆ?
ਬਾਈ ਜੀ, ਪਹਿਲਾ ਸੂਆ ਪਲੂਣ ਹੀ ਸੂਈ ਹੈ ਜੀ।
ਪਹਿਲਾ ਸੂਆ ਕਦੋਂ ਸੂਈ ਆ ਬਾਈ?
ਇਹ ਕੱਲ ਦੁਪਹਿਰੇ ਦੋ ਕੁ ਵਜੇ ਸੂਈ ਹੈ ਜੀ।
ਠੀਕ ਆ ਬਾਈ।
ਹਾਂਜੀ, ਬੱਚਾ ਦਿੱਤਾ ਜੀ।
ਬੱਚਾ ਕੀ ਦੇਤਾ ਕਰਮ ਵਾਲੀ ਨੇ? ਬੱਚਾ ਦੇਤਾ।
ਹਾਂਜੀ ਹਾਂ, ਬੱਚੇ ਜਾਤ ਬਰੀਡ ਵਾਲੀ ਹੈ ਬੈੜ।
ਬੱਚੇ ਚੰਗੇ ਦਿੰਦੀ ਆ ਨਾ? ਸਹੀ ਗੱਲ ਆ ਬਾਈ।
ਹਾਂਜੀ, ਬਾਕੀ ਥਣ ਥੁਣ ਮੰਨ ਲਾ ਬਹੁਤ ਚੰਗਾ ਲੱਗੇ ਬੈੜ ਨੂੰ।
ਵੈੜ ਵੀ ਖੈਰ ਸਹੀ ਗੱਲ ਆ, ਚੰਗੀ ਆ, ਯਾਦ ਬਰੀਡ। ਤੇ ਜੇਰ ਫਿਰ ਇਹਦੀ ਰੱਖੀ ਬੈਠੇ ਹੋ?
ਹਾਂ, ਜੇਰ ਆ ਪਈ ਹਾਂ, ਜੇਰ ਤੋਂ ਦੀ ਪੈ ਗਈ ਦੋ ਕੁ ਘੰਟੇ ਬਾਅਦ।
ਠੀਕ ਹੈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ।
ਹਾਂ, ਜੇਰ ਫਿਰ ਰੱਖ ਲਈ ਅਗਲੇ ਨੇ, ਫਿਰ ਵਿੱਚ ਬੰਦੇ ਮੰਗਦੇ ਜੀ।
ਹਾਂਜੀ ਸਹੀ ਆ, ਜ਼ਰੂਰੀ ਆ। ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਗੁਲਾਬੀ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਤੇ ਲੈ ਥਣ ਦੇਖੋ ਬਾਈ ਲੱਗਿਆ ਕਰਮ ਵਾਲੀ ਨੂੰ, ਗੁਲਾਬੀ ਥਣ ਹੈ, ਪੂਰੀ ਵਿੱਥੀ ਤੇ ਥਣ, ਮੋਟੀ ਮੋਟੀ ਚਵਾਈ ਬਹੁਤ ਚੰਗੀ ਹੋਣ ਬਈ।
ਹਾਂਜੀ, ਚਵਾਈ ਤਾਂ ਬਾਹਲੀ ਚੰਗੀ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨੇ ਕੁ ਬੌਲੇ ਤੇ ਆ ਹੁਣ ਬਾਈ ਫਿਰ?
ਬਾਈ ਜੀ ਦੇਖੋ, ਰਾਤ ਚੋਈ ਸੀ, ਮਤਲਬ ਦੀ ਪੰਜ ਕੁ ਵਜੇ ਜੇਰ ਪੈ ਗਈ ਸੀਗੀ ਤੇ ਉਦੋਂ ਚੋਇਆ ਸੀਗਾ ਜੀ ਆਪਾਂ ਸਾਢੇ ਕੁ ਚਾਰ ਲੀਟਰ ਬੋਲਾ।
ਠੀਕ ਹੈ ਜੀ, ਸਾਢੇ ਚਾਰ ਲੀਟਰ।
ਹਾਂਜੀ, ਤੇ ਬਾਕੀ ਬੱਚੇ ਨੂੰ ਸਾਨੂੰ ਪਿਆਉਣਾ ਪੈਂਦਾ ਹਨਾ।
ਠੀਕ ਆ। ਹੂੰ
ਤੇ ਸਵੇਰੇ ਵੀ ਮੰਨ ਕੇ ਚਲੋ ਵੀ ਪੰਜ ਕੁ ਲੀਟਰ ਚੋਇਆ ਜੀ ਬੱਚੇ ਨੂੰ ਪਿਆ ਕੇ।
ਠੀਕ ਆ ਬਾਈ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੇਖੋ ਜੀ, ਬੈੜ ਤਾਂ ਹੈਗੀ ਨਸਲ ਬਰੀਡ ਵਾਲੀ ਪੂਰੀ, ਸੰਭੀ ਪਲੀ ਆ, ਕੋਈ ਲਿੱਸੀ ਲਾਮੀ ਨਹੀਂ।
ਹੂੰ ਠੀਕ ਆ।
ਸੇਵਾ ਹੁਣ ਮੂਹਰੇ ਹੋਈ ਜੀ, ਦੁੱਧ ਮੰਨ ਲਾ ਚੰਗੀ ਕਿਸੇ ਕੋਲੇ ਸ਼ੌਂਕੀ ਬੰਦੇ ਕੋਲੇ ਜਾ ਵੜੀ ਤਾਂ ਦੁੱਧ ਮੰਨ ਲਾ ਵੀ ਇਹ ਪਾ ਦੂਗੀ ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਕਰਦੇ ਜੀ ਆਪਾਂ ਇਹ ਤੋਂ।
ਹੂੰ ਹੂੰ ਬਰੀਡ ਬਹੁਤ ਚੰਗੀ ਆ, ਕੱਦ ਚੰਗਾ, ਲੇਵਾ ਦੇਖੋ, ਕਾਹਨੂੰ ਗੱਲਾਂ ਕਰਦਾ ਬਈ, ਲੇਵਾ ਕਮਾਲ ਦਾ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਚੰਗਾ, ਬਰੀਡ ਕਰਮ ਵਾਲੀ ਦੇ ਫੁੱਲ ਆ ਬਾਈ।
ਹਾਂ ਹਾਂਜੀ,
ਸੂਈ ਸਵਾਈ ਆ, ਜੇਰ ਬਾਈ ਰੱਖੀ ਬੈਠਾ, ਬੱਚਾ ਮਗਰ ਬੱਚਾ, ਬੱਚਾ ਬਹੁਤ ਕੁਆਲਿਟੀ ਦਾ ਦਿੱਤਾ, ਬੱਚੇ ਬਹੁਤ ਚੰਗੇ ਪਾਉਂਦੀ ਆ, ਬੱਚੇ ਤੋਂ ਅੰਦਾਜ਼ਾ ਲਾ ਲਿਓ ਬਾਈ।
ਲੈ ਲੇਵਾ ਦੇਖੋ ਬਈ ਕਮਾਲ ਦਾ, ਦੋਨੇ ਤਿੰਨੇ ਪਾਸਿਓਂ ਨਾ ਲੇਵਾ ਇੱਕੋ ਜਿਹਾ। ਇਧਰੋਂ ਦੇਖੋ ਲੈ ਲੇਵਾ, ਕਿਆ ਬਾਤ ਆ, ਫੁੱਲ ਬਰੀਡ ਤੇ ਲੇਵਾ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ।
ਹਾਂਜੀ, ਜਾਣੀ ਆਪਾਂ ਨੂੰ ਦੁੱਧ ਦੀ ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਖੁੱਲੀ ਹੈ ਜੀ। ਬਾਕੀ ਬੰਦਾ ਆਪਦੀ ਸੋਚ ਸਮਝ ਨਾਲ ਲੈ ਜਾਏ ਜੀ, ਕੋਈ ਚੱਕਰ ਨਹੀਂ ਗਾ।
ਠੀਕ ਆ, ਸਹੀ ਆ।
ਆਪ ਨੇ ਦੇਖਣੀ ਅਗਲੇ ਨਸਲ ਬਰੀਡ ਜੋ ਵੀ ਆ ਬਾਕੀ।
ਹੂੰ ਸਹੀ ਗੱਲ ਆ ਬਾਈ।
ਹਾਂਜੀ
ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਦੇ।
ਹਾਂਜੀ, ਤਾਂ
ਲੈ ਬਾਈ ਠੰਡੀ ਤਾਂ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਚਬਾਈ ਦਿਖਾਉਂਦੇ ਆ, ਚਬਾਈ ਬਾਈ ਕਹਿੰਦਾ ਬਾਹਲੀ ਚੰਗੀ ਆ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ ਉਹੀ ਦੀ ਚਬਾਈ ਆ।
ਬੜਾ ਸੋਹਣਾ ਚੋਣ ਲੱਗੇ ਬੈੜ ਨੂੰ,
ਬਾਕੀ ਚਬਾਈ ਬਾਈ ਸਾਹਮਣੇ ਆ ਜਾਣੀ ਆ, ਧਾਰਾ ਮਾਰ ਕੇ ਦਿਖਾਉਂਦੇ ਆ, ਕੋਈ ਚੱਕਰ ਨਹੀਂ।
ਬੜਾ ਸੋਹਣਾ।
ਤੇ ਸੂਈ ਸਵਾਈ ਆ, ਠੰਡੀ ਠੁੰਡੀ ਬਹੁਤ ਆ ਬਾਈ। ਮੁੱਲ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਤੇ ਅੱਜ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਹਾਂਜੀ ਬਾਈ ਜੀ, ਮੁੱਲ ਦੇਖੋ ਅੱਗੇ ਵੀ ਕੋਈ ਵਾਧੇ ਘਾਟਾ ਨਹੀਂ ਆਪਾਂ ਹੁੰਦਾ ਗੱਲ 'ਚ ਆਪਣੀ 'ਚ, ਮਤਲਬ ਫੈਸੀ ਵਾਲੀ ਗੱਲ ਹੀ ਹੁੰਦੀ ਆ।
ਹੂੰ
ਆਪਾਂ ਐਵੇਂ ਕਹੀਏ ਕਿ ਮੁੜ ਕੇ ਬੰਦਾ ਫੋਨ ਲਾਈ ਜਾਵੇ, ਕੱਲ੍ਹ ਵੀ ਆਪਾਂ ਮਾਲ ਵੇਚਦੇ, ਉਨੱਤੀ ਵੇਚਦੇ ਹਾਂ।
ਠੀਕ ਹੈ ਜੀ,
ਬਾਈ ਜੀ ਦੇਵਾਂਗੇ ਆਪਾਂ ਬੈੜ ਸਤਵੰਜਾ ਹਜ਼ਾਰ ਦੀ, ਕੋਈ ਇਹਦਾ ਸੱਠ ਨਹੀਂ, ਕੋਈ ਪੈਂਹਠ ਨਹੀਂ, ਸਤਵੰਜਾ ਹਜ਼ਾਰ ਦੀ ਬੈੜ ਦੇਵਾਂਗੇ।
ਠੀਕ ਆ। ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਰੁਪਈਆ ਮਾਨਤਾਨ ਹੋ ਜਾਊਗਾ।
ਹਾਂਜੀ, ਆਹ ਚੁਆਈ ਦੇਖ ਲਓ ਜੀ, ਆਹ ਨੇੜੋਂ ਦਿਖਾ ਦਿਓ ਜੀ ਥਣ, ਚਾਰੇ ਇੱਕੋ ਜਿਹੇ ਥਣ ਆ ਜੀ,
ਥਣ ਦੇਖੋ ਪਸਮਾ ਕਰਕੇ ਕੱਢਿਆ, ਦੇਖਿਓ ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਸਹੀ ਗੱਲ ਆ, ਗਲਾਸਾਂ ਵਰਗੇ ਥਣ।
ਗਲਾਸਾਂ ਵਰਗੇ ਥਣ ਆ ਜੀ।
ਤੇ ਚੋਣ ਦੇਖਿਓ ਲੈ, ਕਿਆ ਬਾਤ ਆ ਬਾਈ।
ਹਾਂਜੀ,
ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਚੋਣ ਬਾਹਲਾ ਚੰਗਾ ਲੱਗਿਆ ਕਿ ਨਹੀਂ ਬਾਈ?
ਬੜਾ ਸੋਹਣਾ ਚੋਣ ਲੱਗਿਆ ਬੈੜ ਨੂੰ। ਹਾਂਜੀ,
ਹੂੰ ਬਾਹਲੀ ਚੰਗੀ ਚਵਾਈ ਆ, ਲੈ ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ। ਲੈ ਮੌਜ ਨਾਲ ਖੜੀ ਆ ਬਈ ਕਰਮ ਵਾਲੀ, ਕੋਈ ਚੱਕਰ ਹੀ ਨਹੀਂ। ਤੇ ਠੰਡੀ ਸੀਲ ਫੁੱਲ ਆ, ਚੋਣ ਚਵਾ ਦੇਖੋ ਲੈ ਕਿੰਨੀਆਂ।
ਬੜਾ ਚੰਗਾ ਚੋਣ ਲੱਗਿਆ ਬੈੜ ਨੂੰ, ਥਣ ਥੁਣ ਬੜਾ ਚੰਗਾ ਜੀ। ਬਾਕੀ ਬੈੜ ਬਾਕੀ ਬੈੜ ਕਈ ਦੁੱਧ ਵੀ ਦੇਊਗੀ ਜੀ, ਮਤਲਬ ਉਮਰ ਦੀ ਥੋੜੀ ਚੜ੍ਹ ਕੇ ਸੂੰਦੀ ਹੈ ਬੈੜ ਇਹ।
ਹਾਂ ਸਹੀ ਗੱਲ ਆ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ ਬਈ।
ਹਾਂਜੀ
ਲੈ ਚਵਾਈ ਪੂਰੀ ਚੰਗੀ ਆ, ਨਿਬੜਦੀ ਆ ਚਵਾਈ, ਮੁੱਲ ਜਮਾਂ ਜਾਇਜ਼ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ
ਅੱਗੇ ਬਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ,
ਬਾਈ ਜੀ ਨੇ ਦੂਜੇ ਸੂਏ ਸੂਣਾਗਾ।
ਕਿੰਨੇ ਦਿਨ ਲੈਂਦੀ ਆ ਬਾਈ?
ਬਸ ਇਹ ਹਫ਼ਤੇ ਕੁ ਦੀ ਕੱਚੀ ਹੈ ਜੀ, ਮੰਨ ਲਾ ਸੱਤ ਅੱਠ ਦਿਨ ਦੀ।
ਹਫ਼ਤੇ ਦੀ ਕੱਚੀ ਆ। ਕੀ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਤਾਂ ਪਿਛਲੇ ਸੂਏ ਦਾ ਮਾਲਕ ਨੇ ਦੱਸਿਆ ਜੀ ਸਤਾਰਾਂ ਅਠਾਰਾਂ ਲੀਟਰ ਚੋਇਆ ਵਾ।
ਠੀਕ ਆ।
ਹਾਂਜੀ,
ਹੂੰ ਆਰਡਰ ਕਮਾਲ ਦਾ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਆ, ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ।
ਬਾਕੀ ਕੱਦ ਕਾਠ ਵਾਲੀ ਬੈੜ ਆ ਜੀ, ਬਰੀਕਿੰਗ ਵਾਲੀ ਬੈੜ ਆ।
ਹਾਂ ਥਣ ਨੇੜ ਤੋਂ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚੰਗੀ ਆ, ਫੁੱਲ ਕੱਦ ਦਾ, ਕੋਈ ਛੋਟੀ ਨਹੀਂ, ਬਰੀਟ ਵਾਲੀ ਵੈੜ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਵੈੜ ਦੇ ਵਿੱਚ। ਬਸ ਕੱਲੀ ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੇਖੋ ਕਮਾਲ ਦਾ ਤਿਆਰ ਕਰੂ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ ਨਾ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਸੂਣਾ ਕਰਮ ਵਾਲੀ ਨੇ।
ਬਾਕੀ ਬਰੀਕੀ ਹੈ ਜੀ ਬੈੜ ਤੇ ਉਹ ਗੱਲ ਨਹੀਂ ਕਿਸੇ ਗੱਲੋਂ ਵੀ।
ਬਰੀਕੀ ਜਾ ਬਾਈ, ਸਹੀ ਗੱਲ ਆ, ਬਣੂ ਬਹੁਤ ਹਨਾ ਬਾਈ।
ਹਾਂਜੀ, ਬਰੀਕੀ ਵਾਲੀ ਬੈੜ ਆ। ਹਾਂਜੀ
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਇਹ ਵੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਦੀ ਮਾਨਤਾਨ ਹੋ ਜੂ।
ਮਾਨ ਤਾਨ ਛੋੜ ਵਾਲਾ ਹੋਊਗਾ ਜੀ।
ਠੀਕ ਹੈ ਜੀ, ਸਤਵੰਜਾ ਹਜ਼ਾਰ ਪਹਿਲਾਂ ਹੀ ਮੁੱਲ ਖਿੱਚ ਕੇ ਆ, ਜਾਇਜ਼ ਆ, ਬਾਕੀ ਚਲੋ ਮਾੜਾ।
ਹਾਂਜੀ। ਉਹ ਮੰਗਣ ਤਾਂ ਹੁਣ ਭਾਵੇਂ ਪੈਂਹਠ ਮੰਗ ਲਾ, ਸੱਤਰ ਮੰਗ ਲਾ, ਫਿਰ ਘਟੀ ਜਾ,
ਹੂੰ, ਸਹੀ ਗੱਲ ਆ ਬਈ।
ਸਵਾਦ ਨਹੀਂ ਦਾ ਗੱਲਾਂ ਦਾ ਹਰੇਕ ਆਪਾਂ।
ਹੂੰ, ਬਾਕੀ ਫਿਰ ਵੀ ਮਾੜਾ ਮੋਟਾ ਹੋਊਗਾ ਵੀ ਮਾਨਤਾਨ। ਥਣ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਹਾਂਜੀ। ਕੋਈ ਐ ਨਾ ਬੰਦਾ ਸਮਝੇ ਵੀ ਛੋਟੀ ਆ ਜਾਂ ਕੋਈ ਰੇਟ ਘੱਟ ਆ, ਵੀ ਇਹ ਨਹੀਂ ਗੱਲ ਕੋਈ।
ਸਹੀ ਗੱਲ ਆ ਬਾਈ।
ਹਾਂਜੀ।
ਹੂੰ,
ਬਸ ਕੱਚੀ ਜ਼ਰੂਰ ਜਿਹੜੀ ਪੰਜ ਸੱਤ ਦਿਨ ਦੀ ਹੈਗੀ ਹਫ਼ਤੇ ਦੀ, ਹੋਰ ਨਹੀਂ ਕੋਈ ਕਮੀ।
ਹਾਂਜੀ, ਕੱਚੀ ਦਾ ਹੀ ਰੇਟ ਆ ਬਾਈ, ਕੱਚੀ ਆ ਕੱਲੀ ਬਸ।
ਬਰੀਕੀਆਂ 'ਚ ਬੈੜ ਆ ਪੂਰੀ, ਕੋਈ ਚੱਕਰ ਨਹੀਂ ਕਿਸੇ ਕਿਸਮ ਦਾ।
ਸਹੀ ਗੱਲ ਆ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਈ ਬਾਈ ਜੀ ਇਹ ਸੂਣਾ।
ਢਿੱਲਾਂ ਬਹੁਤ ਪਈਆਂ ਹਨਾ, ਢਿੱਲਾਂ ਦੇਖੋ ਬਈ, ਬਰੀਕੀ 'ਚ ਬਹੁਤ ਆ, ਲੇਵਾ ਦੇਖੋ ਲੈ, ਕਿਆ ਬਾਤ ਆ, ਰਬੜ ਵਾਂਗੂ ਬੰਦ ਤੇ ਕੱਚੀ ਕੱਚੀ ਹੋਈ ਆ ਹਜੇ ਕੱਲੀ ਲੈ।
ਹਾਂਜੀ। ਢਿੱਲਾਂ ਢੁੱਲਾਂ ਬਹੁਤ ਆ ਜੀ। ਠੀਕ ਹੈ। ਹਾਂਜੀ। ਢਿੱਲਾਂ ਤਾਂ ਬਾਹਲੀਆਂ ਜੀ।
ਹੂੰ, ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਹਫ਼ਤੇ ਕੁ ਦੀ ਹੈ, ਕੱਚੀ ਆ।
ਹਫ਼ਤਾ ਕੀ ਲਊਗੀ ਹਨਾ।
ਹਾਂ, ਹਫ਼ਤਾ ਕੁ ਲੈਣਾ ਬੈੜ ਨੇ।
ਕੀ ਰਿਕਾਰਡ ਆ ਵੈਸੇ ਦੁੱਧ ਦਾ?
ਬਾਈ ਜੀ ਮਾਲਕ ਨੇ ਦੱਸਿਆ ਅਠਾਰਾਂ ਉੱਨੀ ਕਿਲੋ ਚੋਇਆ ਵਾ।
ਓਕੇ,
ਬੰਦਾ ਆਪਦੀ ਸੋਚ ਸਮਝ ਨਾਲ ਲੈ ਕੇ ਜਾਵੇ ਜੀ, ਇਹ ਨਹੀਂ ਪਤਾ ਮਤਲਬ ਵੀ ਉਦੋਂ ਵੱਧ ਦੇ ਦੇ ਘੱਟ ਦੇ ਦੇ, ਕੋਈ ਆਪਣੀ ਘਰ ਦੀਆਂ ਆਪਾਂ ਮਾਲ ਲਿਆਉਣੇ ਆ ਜੀ।
ਠੀਕ ਆ। ਹੂੰ,
ਜਿਵੇਂ ਮਾਲਕ ਦੱਸਦਾ ਆਪਾਂ ਅਗਲੇ ਨੂੰ ਦੱਸ ਦਿੰਦੇ ਹਾਂ, ਪਰ ਆਪਾਂ ਕਹਿੰਦੇ ਅਗਲਾ ਆਪਦੀ ਨਿਰਖ ਪਰਖ ਨਾਲ ਬੰਦਾ ਲੈ ਕੇ ਜਾਵੇ।
ਸਹੀ ਗੱਲ, ਸਹੀ ਗੱਲ।
ਠੀਕ ਹੈ ਜੀ।
ਹੂੰ, ਖੋਲਿਓ ਬਈ, ਤੋਰਿਓ।
ਹਾਂ।
ਕੱਦ ਚੰਗਾ, ਬਰੀਡ ਚੰਗਾ, ਕੱਦ ਸੇਮ ਹੀ ਆ ਬਈ, ਵੱਡੀਆਂ 'ਚ ਹੀ ਆ ਜਾਂਦੀ ਆ, ਛੋਟੀ ਨਹੀਂ ਹੈਗੀ ਕੋਈ, ਚੰਗੇ ਕੱਦ ਦੀ ਆ।
ਜਾਣੀ ਇਹਦਾ ਜੇ ਬੰਦੇ ਸਮਾਈ ਵਾਲੇ ਕੋਲ ਜਾਣੇ, ਆਪਾਂ ਨੂੰ ਤਾਂ ਐਂ ਲੱਗਦਾ ਵੀ ਇਸ ਤਰ੍ਹਾਂ ਜਿਵੇਂ ਕੱਦ ਕਾਠ ਵਾਲੀ ਬਰੀਕਾਂ ਵਾਲੀ ਬੈੜ ਆ ਵੀ ਵੀਹ ਲੀਟਰ ਵੀ ਚਵਾ ਸਕਦੀ ਹੈ ਬੈੜ।
ਸਹੀ ਗੱਲ ਆ ਬਈ।
ਹਾਂਜੀ।
ਹੂੰ, ਉਹ ਸੇਵਾ ਤੇ ਡਿਪੈਂਡ ਕਰਦਾ ਨਾ ਅੱਗੇ ਬਈ।
ਉਹ ਬੰਦੇ ਦੀ ਸਮਾਈ। ਹਾਂਜੀ।
ਹੂੰ, ਤੇ ਤੋਰਾ ਦੇਖੋ, ਪ੍ਰਿੰਟ ਦੇਖੋ, ਕੱਦ ਦੇਖੋ, ਕੱਦ ਵੀ ਚੰਗਾ, ਕੋਈ ਛੋਟੀ ਨਹੀਂ, ਤੇ ਲੇਵਾ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਤਿਆਰੀ ਲੇਵੇ ਦੀ ਬਹੁਤ ਸੋਹਣੀ ਆ, ਹਾਲੇ ਕੱਚੀ ਕੱਚੀ ਆ, ਹਫ਼ਤੇ ਨੂੰ ਤਾਂ ਕਰਮ ਵਾਲੀ ਨੇ ਬਹੁਤ ਰੰਗ ਦਿਖਾਉਣੇ ਆ, ਕਿ ਨਹੀਂ ਭਰਾ?
ਹਾਂਜੀ। ਬਾਕੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਬੇਸ਼ੱਕ ਐਂ ਬਹਿ ਜਾ, ਕੋਈ ਚੱਕਰ ਨਹੀਂ ਲੈ, ਕੋਈ ਚੱਕਰ ਨਹੀਂ।
ਹੂੰ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਗਿਆ ਲੈ।
ਜਿਵੇਂ ਸੂਣ ਵਾਲੀ ਆ, ਕੋਈ ਚੱਕਰ ਹੀ ਨਹੀਂ ਜਿਵੇਂ ਜਦੋਂ।
ਤੇ ਥਣ ਦਾ ਸਾਈਜ਼ ਚੈੱਕ ਕਰੋ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਝੋਲੀ ਦੇਖੋ, ਢਿੱਲਾਂ ਢੁੱਲਾਂ, ਨਾੜਾਂ ਨੂੜਾਂ ਫੁੱਲ ਆ ਕਰਮ ਵਾਲੀ।
ਹਾਂਜੀ। ਝੋਲੀ ਝੋਲੀ। ਹਾਂਜੀ।
ਤੇ ਇਹਦਾ ਕੀ ਮੁੱਲ ਆ ਬਾਈ?
ਬਾਈ ਜੀ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਮਾਨ ਤਾਨ ਹੋ ਜੂ?
ਮਾਨਤਾਨ ਬਸ ਛੋੜ ਛੱਪੇ ਵਾਲਾ ਹੋਊ ਜੀ।
ਠੀਕ ਆ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆ ਜਾ ਪੁੱਤ।
ਮੁੱਲ ਪਹਿਲਾਂ ਹੀ ਜਾਇਜ਼ ਆ ਬਾਈ, ਬਾਕੀ ਮਾਨ ਤਾਨ ਵੀ ਹੋ ਜੂ। ਢਿੱਲ ਦੇਖੋ, ਢਿੱਲਾਂ ਤੋਂ ਐਸਟੀਮੇਟ ਲਾ ਲਿਓ, ਲੇਵਾ ਬਣਾਊ ਬਹੁਤ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀਆਂ ਨੇ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾਗਾ। ਬਾਕੀ ਠੰਡੀ ਹੈ ਕਰਮ ਵਾਲੀ।
ਹਾਂਜੀ।
ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ?
ਬਾਕੀ ਪਿੱਠ ਪੁੜੇ ਦੀ ਮੰਨ ਲਾ ਪੂਰੀ ਪੱਧਰ ਹੈ ਜੀ ਬੈੜ, ਮੰਨ ਲਾ ਪਿੱਛੇ ਪਿੱਛੇ ਤੋਂ ਚੌੜੀ ਹੈ, ਸਾਂਭ ਗਈ ਗਾਂਹ ਨੂੰ ਵੀ ਮੰਨ ਕੇ ਚਲੋ ਵਧਣ ਵਾਲੀ ਚੀਜ਼ ਹੈ ਜੀ।
ਹੂੰ, ਸਹੀ ਗੱਲ ਆ, ਸਹੀ ਗੱਲ।
ਹਾਂਜੀ।
ਅੱਗੇ ਚਾਰ ਨੰਬਰ ਦੇ ਕਿਹੜਾ ਸੂਆ?
ਇਹਨੇ ਵੀ ਦੂਜਾ ਹੀ ਸੂਣਾ ਬਾਈ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਬਸ ਇਹ ਛੇ ਸੱਤ ਦਿਨ ਦੀ ਕੱਚੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਕੀ ਰਿਕਾਰਡ ਆ ਦੋ?
ਬਾਕੀ ਹੁਣ ਦੋ ਦੋ ਦਿਨ ਵੱਧ ਘੱਟ ਲੈ ਜੇ, ਪ੍ਰਮਾਤਮਾ ਨੂੰ ਪਤਾ ਹੈ ਨਾ ਜੀ।
ਹਾਂ, ਉਹ ਹੋ ਜਾਂਦਾ, ਕੋਈ ਚੱਕਰ ਨਹੀਂ।
ਹਾਂਜੀ। ਇਹ ਨਹੀਂ ਪਤਾ ਹਫ਼ਤਾ ਹੀ ਲੈ ਜੇ ਜਾਂ ਦੋ ਦਿਨ ਪਹਿਲਾਂ ਸੂ ਪਈ ਜੇ, ਪ੍ਰਮਾਤਮਾ ਨੂੰ ਪਤਾ।
ਹੂੰ, ਕੀ ਰਿਕਾਰਡ ਆ ਬਾਈ ਦੁੱਧ ਦਾ?
ਤੇ ਬਾਈ ਜੀ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਵਾ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦਾ, ਤੇਰਾਂ ਚੌਦਾਂ ਲੀਟਰ ਪਹਿਲੇ ਸੂਏ ਦਾ, ਹੁਣ ਦੂਜੇ ਸੂਣਾ ਜੀ ਇਹਨੇ।
ਓਕੇ।
ਬਾਕੀ ਹੁਣ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਜੀ, ਠੰਡੀ ਬਹੁਤ ਹੈਗੀ ਇਹ ਸਣੀ।
ਹੂੰ ਤੇਰਾਂ ਚੌਦਾਂ ਲੀਟਰ ਦਾ ਬਈ ਰਿਕਾਰਡ ਆ, ਕੱਲੀ ਕੱਚੀ ਕੱਚੀ।
ਇਹ ਹੁਣੀ ਆਈ ਹੈ ਜੀ, ਹਲੇ ਥੋੜਾ ਡਰੀ ਜਾਂਦੀ ਹੈਗੀ, ਉਪਰਾ ਜਿਹਾ ਕਰੀ ਜਾਂਦੀ ਹੈ, ਹੁਣੀ ਆਈ ਹੈ।
ਓਕੇ। ਹੂੰ ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ। ਲੇਵਾ ਨੇੜ ਤੋਂ ਚੈੱਕ ਕਰੋ ਕਮਾਲ ਦਾ। ਤੇ ਲੈ ਬਾਈ ਤੋਰਾ ਦੇਖੋ ਇੱਕ ਨੰਬਰ ਆ, ਚੰਗੀ ਆ ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਊਂ ਚੰਗੀ ਆ, ਰਾਜੀ ਆ ਹਨਾ, ਪਲੀ ਵੀ ਆ।
ਹਾਂਜੀ ਹਾਂਜੀ, ਬਰੀਕੀ 'ਚ ਬੈੜ ਆ ਪੂਰੀ।
ਹੂੰ ਬਰੀਕੀ ਚ ਵੈੜ ਆ, ਪਲੀ ਵੀ ਆ ਬਈ, ਤੇ ਥਣ ਝੋਲੀ ਦੀ ਕਮਾਲ ਆ, ਕੱਲੀ ਕੱਚੀ ਕੱਚੀ ਆ। ਬਾਕੀ ਦੁੱਧ ਦਾ ਰਿਕਾਰਡ ਵੀ ਚੰਗਾ ਬਈ, ਫੈਟ ਵੀ ਚੰਗੀ ਆਉਂਦੀ ਹੋਊ ਇਹਦੀ। ਤੇ ਲੇਵਾ ਨੇੜ ਤੋਂ ਦੇਖੋ, ਥਣ ਦਿਖਾਉਂਦੇ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਕੜਵੇਂ। ਲੈ ਕਿਆ ਬਾਤ ਆ, ਠੰਡੀ ਠੁੰਡੀ ਫੁੱਲ ਆ ਕਰਮ।
ਹਾਂਜੀ, ਠੰਡੀ ਠੁੰਡੀ ਫੁੱਲ ਹੈ ਜੀ।
ਤੇ ਕੀ ਮੁੱਲ ਆ ਬਈ ਜਾਇਜ਼ ਇਹਦਾ?
ਬਾਈ ਜੀ ਇਹਦਾ ਵੀ ਜਮਾਂ ਜਾਇਜ਼ ਮੁੱਲ ਹੈ ਵੀ ਤਰਤਾਲੀ ਹਜ਼ਾਰ ਦੀ ਵੈੜ ਦੇਵਾਂਗੇ ਜੀ।
ਤਰਤਾਲੀ ਦੀ।
ਹਾਂਜੀ, ਮਾਨ ਤਾਂ ਬਸ ਛੋੜ ਵਾਲਾ ਹੋ ਜੀ।
ਮਾਨਤਾਨ ਹੋ ਜੂ? ਬਹੁਤ ਠੀਕ ਆ ਬਈ, ਜਮਾ ਜਾਇਜ਼ ਮੁੱਲ ਆ, ਤਰਤਾਲੀ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ,
ਅੱਗੇ ਬਈ ਲਾਸਟ ਕਿਹੜਾ ਸੂਆ,
ਇਹਨੇ ਵੀ ਦੂਜੇ ਸੂਣਾ ਬਾਈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਈ ਇਹ?
ਬਾ ਇਹ ਵੀ ਆ ਮੰਨ ਲਓ ਵੀ ਸੱਤ ਅੱਠ ਦਿਨ ਦੀ, ਹਫ਼ਤੇ ਕੁ ਦੀ ਮੰਨ ਲਓ ਵੀ ਕੱਚੀ ਹੈ ਜੀ।
ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਪਿਛਲੇ ਸੂਏ?
ਹਾਂਜੀ, ਇਹ ਚੌਦਾਂ ਪੰਦਰਾਂ ਕਿਲੋ ਦੱਸਿਆ ਜੀ ਮਾਲਕਾਂ ਨੇ, ਹਾਂ ਵੀ ਦਿੱਤਾ ਹੈਗਾ।
ਚੌਦਾਂ ਪੰਦਰਾਂ ਲੀਟਰ। ਫੈਟ ਬਹੁਤ ਹੋਊ ਨਾ ਇਹਦੀ।
ਹਾਂਜੀ, ਇਹ ਮਤਲਬ ਵੀ ਜਰਸੀ ਚ ਆ ਗਈ ਇਹ ਮੰਨ ਲਾ, ਹਾਂ ਕਾਲੀ ਜਰਸੀ ਚ ਆ ਗਈ ਇਹ।
ਜਰਸੀ 'ਚ ਪੈਂਦੀ ਹੈ, ਜਰਸੀ 'ਚ ਆ ਗਈ ਹੈ ਨਾ। ਹੂੰ ਕਾਲੀ ਜਰਸੀ 'ਚ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਹੈ ਜੀ।
ਖੋਲਿਓ ਬਈ ਤੋਰ।
ਹਾਂਜੀ,
ਫੇਸ ਬੜਾ ਚੰਗਾ, ਬਰੀਡ ਚੰਗੀ ਆ ਬਈ, ਜਰਸੀ ਨਸਲ 'ਚ ਆ ਗਈ, ਫੈਟ ਚੰਗੀ ਆਊ, ਮੌਸਮ ਜਿਹੜਾ ਮਰਜ਼ੀ ਆ, ਗਰਮੀ ਆ ਠੰਡ ਆ ਬਈ ਘੱਟ ਮੰਨੂਗੀ।
ਖੜ ਜਾ ਪੁੱਤ ਪਿੱਛੇ। ਹਾਂ
ਤੇ ਫੇਸ ਦੇਖੋ, ਫੇਸ ਬੜਾ ਪਿਆਰਾ, ਬਰੀਕੀ ਚ ਵੈੜ, ਤੇ ਤੋਰਾ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਖੜ ਜਾ।
ਆਰਡਰ ਇਹਨੇ ਸੋਹਣਾ ਤਿਆਰ ਕਰਨਾ। ਥਣ ਦੇਖੋ ਬਈ ਲੱਗਿਆ ਕਮਾਲ ਦਾ, ਬਹੁਤ ਸੋਹਣਾ ਥਣ ਲੱਗਿਆ, ਚਵਾਈ ਚੋਈ ਪੂਰੀ ਚੰਗੀ ਨਿਕਲੂ ਕਰਮ ਵਾਲੀ।
ਹਾਂਜੀ, ਥਣ ਤੁਹਾਨੂੰ ਬੜਾ ਚੰਗਾ ਲੱਗਿਆ ਜੀ। ਬਾਕੀ ਪੱਧਰਾ ਲੇਵਾ ਜਮਾ, ਚਾਰੇ ਖੂੰਜੇ ਇੱਕੋ ਜਿਹੇ।
ਹੂੰ ਸਹੀ ਆ। ਤੇ ਕੀ ਮੁੱਲ ਆ ਬਈ ਜਾਇਜ਼ ਇਹਦਾ?
ਬਾਈ ਜੀ ਇਹ ਦੇਵਾਂਗੇ ਆਪਾਂ ਸਾਢੇ ਛਿਆਲੀ ਹਜ਼ਾਰ ਦੀ।
ਸਾਢੇ ਛਿਆਲੀ ਦੀ।
ਹਾਂਜੀ, ਬਸ ਮਾਨ ਤਾਨ ਛੋੜ ਛੱਪੇ ਵਾਲਾ ਹੋ ਜੀ।
ਮਾਨਤਾਨ ਹੋ ਜੂ? ਓਕੇ, ਸਾਢੇ ਛਿਆਲੀ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਦੇਖੋ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰਨਾ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਲੈ ਮੂਹਰੋਂ ਲੇਵੇ ਦੀ ਧੱਕ ਦੇਖੋ ਬਈ, ਪੂਰਾ ਸੋਹਣਾ ਆਰਡਰ ਤਿਆਰ ਕਰ ਦਿੰਦੀ ਹੈ, ਚੰਗੀ ਆ ਕੁਆਲਿਟੀ ਚੰਗੀ ਆ, ਮੁੱਲ ਜਮਾ ਜਾਇਜ਼ ਆ ਬਈ। ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।